ਵਾਹਿਗੁਰੂ ਸਤਨਾਮ ਦਾ ਜਾਪ ਜਪ ਲੈ, ਭਵ ਸਾਗਰੋਂ ਹੋਣਾ ਜੇ ਪਾਰ ਬੰਦੇ। ਅਠਾਰਾਂ ਰਿੱਧੀਆਂ ਸਿੱਧੀਆਂ ਫਿਰਨ ਪਿੱਛੇ, ਤੇ ਜਦੋਂ ਹੋ ਗਿਆ ਨਿਜ ਦੀਦਾਰ ਬੰਦੇ। ਧਰਮ ਅਰਥ ਤੇ ਕਾਮ ਨਾ ਮਿਲੂ ਇੱਥੇ, ਅੰਤ ਮਿਲੂਗਾ ਮੋਖ ਦੁਆਰ ਬੰਦੇ। ਸੁਰਤ ਸ਼ਬਦ ਸੇ ਪ੍ਰੇਮ ਮਿਲਾਪ ਕਰ ਲੈ, ਦਰਸ਼ਨ ਦੇਊਗਾ ਗਾਨ ਕਰਤਾਰ ਬੰਦੇ। ਸਤਿਗੁਰ ਨਾਨਕ ਪ੍ਰਗਟਿਆ, ਮੀਟੀ ਧੁੰਦ ਜਗ ਚਾਨਣ ਹੋਇਆ। ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਗਟ ਪ੍ਰਗਟ ਹੋਣ ਤੇ ਸਾਰੇ ਜਗਤ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਕਲਯੁਗ, ਤਪ ਰਹੇ ਕਲਯੁਗ ਨੂੰ ਤਾਰਨ ਦੇ ਵਾਸਤੇ ਅਵਤਾਰ ਧਾਰਿਆ ਸੀਗਾ। ਸੁਣੀ ਪੁਕਾਰ ਦਤਾਰ ਪ੍ਰਭੂ ਗੁਰੂ ਨਾਨਕ ਜਗ ਮੈਂ ਤਾਹੇ ਪਠਾਇਆ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਤਾਰ ਪ੍ਰਭੂ ਗੁਰੂ ਨਾਨਕ ਜਗ ਮੈਂ ਤਾਹੇ ਪਠਾਇਆ। ਬਾਬਾ ਦੇਖੇ ਧਿਆਨ ਧਰ, ਸਭ ਧਰਤੀ ਤਪਦੀ ਦਿਸਾਈ। ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਫਿਰੇ ਲੁਕਾਈ। ਚੜਿਆ ਸੋਧਣ ਧਰਤ ਲੁਕਾਈ। ਸੋ ਇਸ ਕਲਯੁਗ ਨੂੰ ਤਾਰਨ ਦੇ ਵਾਸਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਬੜਾ ਪਰਉਪਕਾਰ ਕੀਤਾ, ਉਪਦੇਸ਼ ਕੀਤਾ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ। ਤੇ ਇਸ ਤਰ੍ਹਾਂ ਕਵਿਤਾ ਦੀ ਦੀਆਂ ਦੋ ਸਤਰਾਂ ਦਾਸ ਪੜ੍ਹਨ ਲੱਗਿਆ ਹੈ, ਸਰਵਣ ਕਰੋ। ਦੁਨੀਆ ਮੁਨੀਆਂ ਦੀਆਂ ਹੂਕਾਂ ਸੁਣੀਆਂ ਰਾਮ ਦੁਆਰੇ, ਤਾਰ ਮੇਦਨੀ ਰੂਪ ਗਊ ਦਾ ਆਜਿਜ਼ੀ ਅਰਜ ਪੁਕਾਰੇ। ਭਗਤੀ ਗਿਆਨ ਬੈਰਾਗ ਦੇਵਤਾ ਸੱਚਖੰਡ ਜਾ ਕੁਰਲਾਏ, ਜਗਤ ਜਲੰਦਾ ਤਾਰਨ ਕਾਰਨ ਗੁਰੂ ਨਾਨਕ ਜੀ ਆਏ। ਸੁਣ ਪੁਕਾਰਾ ਲਈਆਂ ਸਾਰਾਂ, ਦਇਆ ਪ੍ਰਭੂ ਕੋ ਆਈ। ਚਾਰੇ ਅਗਨ ਬੁਝਾਉਣੀ ਨਾਨਕ ਰਾਮ ਡਿਉਟੀ ਲਾਈ। ਨਾਮ ਕਿਰਤ ਤੇ ਵੰਡ ਛਕਣ ਦਾ ਇਹ ਸੰਦੇਸ਼ ਸੁਣਾਏ, ਜਗਤ ਜਲੰਦਾ ਤਾਰਨ ਕਾਰਨ ਗੁਰੂ ਨਾਨਕ ਜੀ ਆਏ।